ਅਰਾਈਆਂ ਦੇ ਵਿੱਚ ਹੈ। ਮੈਂ ਰਾਤ ਅੱਠ ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਨੇਰੇ ਮੈਨੂੰ ਪੰਜ ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ। ਦੁਕਾਨ ਭਾਜੀ ਗੱਲੇ ਦੇ ਵਿੱਚ ਪੰਜ ਹਜ਼ਾਰ ਰੁਪਈਆ ਸੀ, ਬਾਕੀ ਟੋਟਲ ਮਿਲਾ ਕੇ ਦਵਾਈਆਂ ਦਵਾਈਆਂ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀਆਂ, ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਦੀਨਾਨਗਰ ਦੇ ਲੋਕ ਚੋਰੀ ਦੀਆਂ ਵਾਰਦਾਤਾਂ ਤੋਂ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ। ਜੀ ਹਾਂ, ਤਾਜ਼ਾ ਮਾਮਲਾ ਵੀ ਦੀਨਾਨਗਰ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਪੂਰੇਵਾਲ ਅਰਾਈਆਂ ਵਿਖੇ ਇੱਕ Medical Store ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅ, ਚੋਰਾਂ ਵੱਲੋਂ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਮੈਡੀਕਲ ਸਟੋਰ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਦਾ ਸਮਾਨ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਨਕਦੀ ਵੀ ਦੱਸੀ ਜਾ ਰਹੀ ਹੈ। ਇਸ ਸਬੰਧ ਵਿੱਚ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਕਿ ਉਸ ਨੂੰ ਪਿੰਡ ਦੇ ਹੀ ਕਿਸੇ ਬੰਦੇ ਨੇ ਫੋਨ ਕਰਕੇ ਸਟੋਰ ਦੇ ਵਿੱਚ ਹੋਈ ਚੋਰੀ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਲਦ ਹੀ ਉਹ ਦੁਕਾਨ ਪਹੁੰਚਣ, ਕਿਉਂਕਿ ਉਹਨਾਂ ਦੇ ਮੈਡੀਕਲ ਸਟੋਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਦੁਕਾਨਦਾਰ ਦੇ ਦੱਸਣ ਮੁਤਾਬਕ ਜਦੋਂ ਉਹ ਮੌਕੇ ਤੇ ਪਹੁੰਚਿਆ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟਾ ਹੋਇਆ ਸੀ ਤੇ ਜਦੋਂ ਅੰਦਰ ਵੇਖਿਆ ਤੇ ਗੱਲੇ ਵਿੱਚ ਰੱਖੇ ਪੰਜ ਹਜ਼ਾਰ ਰੁਪਏ ਮੌਜੂਦ ਨਹੀਂ ਸੀ ਤੇ ਨਾਲ ਨਾਲ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਮੁੱਲ ਦੀਆਂ ਦਵਾਈਆਂ ਵੀ ਚੋਰੀ ਕਰਕੇ ਚੋਰ ਆਪਣੇ ਨਾਲ ਲੈ ਗਏ।
ਮੇਰਾ ਨਾਮ ਸਿਕੰਦਰਪਾਲ ਸਿੰਘ ਜੀ, ਪਿੰਡ ਮੇਰਾ ਕਮਾਲਪੁਰ ਅਫਗਾਨਾ ਜੀ, ਜੋ ਮੈਡੀਕਲ ਸਟੋਰ ਹੈ ਪੂਰੋਵਾਲ ਅਰਾਈਆਂ ਦੇ ਵਿੱਚ ਹੈ। ਮੈਂ ਰਾਤ ਅੱਠ ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਨੇਰੇ ਮੈਨੂੰ ਪੰਜ ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ। ਤੇ ਮੈਨੂੰ ਪਿੰਡੋਂ ਕਿਸੇ ਵੀਰ ਭਰਾ ਨੇ ਫੋਨ ਕੀਤਾ ਸੀ ਕਿ ਦੁਕਾਨ ਤੇ ਚੋਰੀ ਹੋ ਗਈ ਆ, ਸ਼ਟਰ ਚੁੱਕਿਆ ਗਿਆ ਵਾ, ਤੁਸੀਂ ਛੇਤੀ ਇੱਥੇ ਪੁੱਜੋ। ਦੁਕਾਨ ਭਾਜੀ ਗੱਲੇ ਦੇ ਵਿੱਚ ਪੰਜ ਹਜ਼ਾਰ ਰੁਪਈਆ ਸੀ, ਬਾਕੀ ਟੋਟਲ ਮਿਲਾ ਕੇ ਦਵਾਈਆਂ ਦਵਾਈਆਂ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀਆਂ, ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਫਿਲਹਾਲ ਦੀਨਾਨਗਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਫਿਰ ਚਾਹੇ ਉਹ ਪੈਚ ਫਿਰ ਚਾਹੇ ਉਹ ਘਰ ਹੋਵੇ ਜਾਂ ਫਿਰ ਮੈਡੀਕਲ ਸਟੋਰ ਜਾਂ ਫਿਰ ਕਿਸੇ ਤਰ੍ਹਾਂ ਦੀਆਂ ਕੋਈ ਦੁਕਾਨਾਂ, ਲਗਾਤਾਰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਲੁੱਟ ਦੀਆਂ ਵਾਰਦਾਤਾਂ ਵੀ ਲਗਾਤਾਰ ਵੱਧ ਰਹੀਆਂ ਨੇ। ਲੋੜ ਹੈ ਦੀਨਾਨਗਰ ਪੁਲਿਸ ਨੂੰ ਸੁਚੇਤ ਰਹਿਣ ਦੀ ਤਾਂ ਕਿ ਇਹਨਾਂ ਚੋਰਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ। ਦੀਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ, Amritsar Kesari. ਦੀਨਾਨਗਰ ਦੇ ਲੋਕ ਚੋਰੀ ਦੀਆਂ ਵਾਰਦਾਤਾਂ ਤੋਂ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ। ਜੀ ਹਾਂ, ਤਾਜ਼ਾ ਮਾਮਲਾ ਵੀ ਦੀਨਾਨਗਰ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਪੂਰੇਵਾਲ ਅਰਾਈਆਂ ਵਿਖੇ ਇੱਕ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅ, ਚੋਰਾਂ ਵੱਲੋਂ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਮੈਡੀਕਲ ਸਟੋਰ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਦਾ ਸਮਾਨ ਲੈ ਕੇ ਫਰਾਰ ਹੋ ਗਏ ਨੇ, ਜਿਸ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਨਕਦੀ ਵੀ ਦੱਸੀ ਜਾ ਰਹੀ ਹੈ। ਇਸ ਸਬੰਧ ਵਿੱਚ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਕਿ ਉਸ ਨੂੰ ਪਿੰਡ ਦੇ ਹੀ ਕਿਸੇ ਬੰਦੇ ਨੇ ਫੋਨ ਕਰਕੇ ਸਟੋਰ ਦੇ ਵਿੱਚ ਹੋਈ ਚੋਰੀ ਬਾਰੇ ਜਾਣਕਾਰੀ ਦਿੱਤੀ।
ਉਹਨਾਂ ਨੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਲਦ ਹੀ ਉਹ ਦੁਕਾਨ ਪਹੁੰਚਣ, ਕਿਉਂਕਿ ਉਹਨਾਂ ਦੇ ਮੈਡੀਕਲ ਸਟੋਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਦੁਕਾਨਦਾਰ ਦੇ ਦੱਸਣ ਮੁਤਾਬਕ ਜਦੋਂ ਉਹ ਮੌਕੇ ਤੇ ਪਹੁੰਚਿਆ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟਾ ਹੋਇਆ ਸੀ ਤੇ ਜਦੋਂ ਅੰਦਰ ਵੇਖਿਆ ਤੇ ਗੱਲੇ ਵਿੱਚ ਰੱਖੇ ਪੰਜ ਹਜ਼ਾਰ ਰੁਪਏ ਮੌਜੂਦ ਨਹੀਂ ਸੀ ਤੇ ਨਾਲ ਨਾਲ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਏ ਮੁੱਲ ਦੀਆਂ ਦਵਾਈਆਂ ਵੀ ਚੋਰੀ ਕਰਕੇ ਚੋਰ ਆਪਣੇ ਨਾਲ ਲੈ ਗਏ।
ਮੇਰਾ ਨਾਮ ਸਿਕੰਦਰਪਾਲ ਸਿੰਘ ਜੀ, ਪਿੰਡ ਮੇਰਾ ਕਮਾਲਪੁਰ ਅਫਗਾਨਾ ਜੀ, ਜੋ ਮੈਡੀਕਲ ਸਟੋਰ ਹੈ ਪੂੜੋਵਾਲ ਅਰਾਈਆਂ ਦੇ ਵਿੱਚ ਹੈ। ਮੈਂ ਰਾਤ ਅੱਠ ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਨੇਰੇ ਮੈਨੂੰ ਪੰਜ ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ। ਫਿਰ ਮੈਨੂੰ ਪਿੰਡੋਂ ਕਿਸੇ ਵੀਰ ਭਰਾ ਨੇ ਫੋਨ ਕੀਤਾ ਸੀ ਕਿ ਦੁਕਾਨ ਤੇ ਚੋਰੀ ਹੋ ਗਈ ਆ, ਸ਼ਟਰ ਚੁੱਕਿਆ ਗਿਆ ਵਾ, ਤੁਸੀਂ ਛੇਤੀ ਇੱਥੇ ਪੁੱਜੋ। ਦੁਕਾਨ ਭਾਜੀ ਗੱਲੇ ਦੇ ਵਿੱਚ ਪੰਜ ਹਜ਼ਾਰ ਰੁਪਈਆ ਸੀ, ਬਾਕੀ ਟੋਟਲ ਮਿਲਾ ਕੇ ਦਵਾਈਆਂ ਦਵਾਈਆਂ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀਆਂ, ਵੀਹ ਕੁ ਹਜ਼ਾਰ ਦਾ ਨੁਕਸਾਨ ਹੋ ਗਿਆ।
ਫਿਲਹਾਲ ਦੀਨਾਨਗਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਫਿਰ ਚਾਹੇ ਉਹ ਪੈਚ ਫਿਰ ਚਾਹੇ ਉਹ ਘਰ ਹੋਵੇ ਜਾਂ ਫਿਰ ਮੈਡੀਕਲ ਸਟੋਰ ਜਾਂ ਫਿਰ ਕਿਸੇ ਤਰ੍ਹਾਂ ਦੀਆਂ ਕੋਈ ਦੁਕਾਨਾਂ, ਲਗਾਤਾਰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਲੁੱਟ ਦੀਆਂ ਵਾਰਦਾਤਾਂ ਵੀ ਲਗਾਤਾਰ ਵੱਧ ਰਹੀਆਂ ਨੇ। ਲੋੜ ਹੈ ਦੀਨਾਨਗਰ ਪੁਲਿਸ ਨੂੰ ਸੁਚੇਤ ਰਹਿਣ ਦੀ ਤਾਂ ਕਿ ਇਹਨਾਂ ਚੋਰਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ। ਦੀਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ, amritsar Kesari.